ਕੋਰਟ ਕਰ ਰਹੀ ਹੈ, ਕੋਰਟ ਦੇ ਵਿੱਚ ਹੁਣ ਪੈਸਾ ਚੱਲ ਰਿਹਾ, ਤਿੰਨ ਤਿੰਨ ਮਹੀਨੇ ਦੀ ਡੇਟਾਂ ਟਪਾ ਰਹੇ ਨੇ, ਜਦ ਕਿ ਉਹ ਚੀਜ਼, ਮੇਰੀ ਗੱਲ ਸੁਣੋ, ਗੱਲ ਸੁਣੋ, ਜਿਹੜੀ ਐਪਲੀਕੇਸ਼ਨ ਦੋ ਵਾਰੀ ਕੋਰਟ ਨੇ ਡਿਸਮਿਸ ਕਰਤੀ, ਉਹੀ ਐਪਲੀਕੇਸ਼ਨ ਲੈ ਕੇ ਪਾ ਲਿਆ। ਫਿਰ ਸਾਨੂੰ ਸਾਡੇ ਫਲੈਟ ਚੋਂ ਕਢਵਾਤਾ ਤੇ ਉੱਥੇ ਵੀ ਸਾਨੂੰ ਪਹਿਲਾਂ ਆਫਰ ਦਵਾਈ ਦੋ ਕਰੋੜ ਦੀ ਆਫਰ ਕਿ ਤੁਹਾਨੂੰ ਦੋ ਕਰੋੜ ਦੇ ਦਿੰਦੇ ਆ, ਫਲੈਟ ਤੁਹਾਡੇ ਨਾਂ ਕਰ ਦਿੰਦੇ ਆ, ਤੇ ਜਦੋਂ ਅਸੀਂ ਨਹੀਂ ਇਹਨਾਂ ਦੀ ਗੱਲ ਮੰਨੀ ਤਾਂ ਸਾਨੂੰ ਫਲੈਟ ਚੋਂ ਕਢਵਾਤਾ।
ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਰਾਜਾ ਵੜਿੰਗ ਨਾਲ?
ਸਰ, ਰਾਜਾ ਵੜਿੰਗ ਦਾ ਵੜਿੰਗ ਦਾ ਮੈਂ ਵਿਰੋਧ ਕਰਨ ਆਈ ਆ। ਉਹਨੂੰ ਇਹਦੇ ਨਾਲ ਗੱਲਬਾਤ ਕਰਨ ਨੂੰ ਕੀ ਰਹਿ ਗਿਆ? ਉਹਨੇ ਤਾਂ ਜੁਆਇਨਿੰਗ ਹੀ ਕਰਾ ਲਈ ਹੈ ਜ਼ਿਆਦਾ ਨਾ, ਇਹਦੇ ਨਾਲ ਗੱਲਬਾਤ ਕੀ ਕਰਨੀ ਆ? ਨਾਰੀ ਸ਼ਕਤੀ ਦੀਆਂ ਗੱਲਾਂ ਕਰਦੇ, ਨਾਰੀ ਸ਼ਕਤੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੇ ਮੈਨੂੰ ਇਨਸਾਫ ਮਿਲਦਾ ਕੋਰਟਾਂ ਦੇ ਥਰੂ, ਕੋਰਟ ਦੇ ਥਰੂ ਐਫ ਆਈ ਆਰ ਹੋਈ ਆ। ਤੁਸੀਂ ਖੁਦ ਦੇਖੋ, ਇਹ ਬੰਦੇ ਦੀ ਐਡਨੀ ਗੁੰਡਾਗਰਦੀ ਸੀ ਕਿ ਐਫ ਆਈ ਆਰ ਹੋਣ ਤੋਂ ਬਾਅਦ ਤੇ ਪਹਿਲਾਂ ਤਾਂ ਪਰਚਾ ਦਰ- ਪਹਿਲਾਂ ਕੰਪਲੇਂਟ ਤੋਂ ਬਾਅਦ ਸੱਤ ਮਹੀਨੇ ਬਾਅਦ ਪਰਚਾ ਦਰਜ ਹੁੰਦਾ ਇਹਦੇ ਤੇ, ਫਿਰ ਇਹ ਅਰੈਸਟ ਨਹੀਂ ਪੈਂਦੀ, ਫਿਰ ਇਹ ਪੋਲੀਟੀਸ਼ੀਅਨਸ ਦੇ ਥਰੂ ਸਰੈਂਡਰ ਕਰਦਾ ਆ, ਜਦ ਕਿ ਇਹ ਪੁਲਿਸ ਨੂੰ ਅਰੈਸਟ ਨਹੀਂ ਕਰਨ ਦਿੱਤਾ ਜਾ ਰਿਹਾ ਸੀ। ਤੇ ਤੁਸੀਂ ਖੁਦ ਦੇਖਦੇ ਹੋ, ਇਹਨੇ ਕਿੰਨਾ ਆਪਣੀ ਪਾਵਰ ਦਾ, ਪੁਲਿਸ ਮਸ਼ੀਨਰੀ ਦਾ ਮਿਸਯੂਜ਼ ਕੀਤਾ।
ਜਦੋਂ ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਤੁਸੀਂ ਕਿਉਂ ਬਾਹਰ ਆ ਜਾਂਦੇ ਹੋ?
ਸਰ, ਮੈਂ ਨਾ ਵਿਰੋਧ ਫਿਰ ਜਿੱਥੇ ਮੈਨੂੰ ਇਹ ਦਿਸੂਗਾ, ਜਿ- ਜੇ ਪਬਲਿਕ ਨੂੰ ਪਹਿਲਾਂ ਕੋਰਟ ਕਰ ਰਹੀ ਹੈ, ਕੋਰਟ ਦੇ ਵਿੱਚ ਹੁਣ ਪੈਸਾ ਚੱਲ ਰਿਹਾ, ਤਿੰਨ ਤਿੰਨ ਮਹੀਨੇ ਦੀ ਡੇਟਾਂ ਟਪਾ ਰਹੇ ਨੇ, ਜਦ ਕਿ ਉਹ ਚੀਜ਼, ਮੇਰੀ ਗੱਲ ਸੁਣੋ, ਗੱਲ ਸੁਣੋ, ਜਿਹੜੀ ਐਪਲੀਕੇਸ਼ਨ ਦੋ ਵਾਰੀ ਕੋਰਟ ਨੇ ਡਿਸਮਿਸ ਕਰਤੀ, ਉਹੀ ਐਪਲੀਕੇਸ਼ਨ ਲੈ ਕੇ ਫੇਰ ਗਏ ਹੋਏ ਨੇ। ਉਹੀ ਹਾਈ ਕੋਰਟ ਨੇ ਡਿਸਮਿਸ ਕਰੀ ਹੈ ਦੋ ਵਾਰ, ਉਹੀ ਸੇਮ ਐਪਲੀਕੇਸ਼ਨ ਲੈ ਕੇ ਗਏ ਆ ਔਰ ਉਹ ਚ ਟਾਈਮ ਟਪਾ ਰਹੇ ਨੇ।
ਹਾਂ।
ਤੁਸੀਂ ਦੇਖੋ।
ਤੁਸੀਂ ਤੁਸੀਂ ਆਪਣੀ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ।
ਦੇ ਸਕਦੇ ਆ ਸਰ, ਜਦੋਂ ਇਨਸਾਫ ਨਹੀਂ ਮਿਲਦਾ। ਜਿਹਦੇ ਘਰ ਅੱਗ ਲੱਗਦੀ ਉਹਨੂੰ ਪਤਾ। ਤੁਸੀਂ ਬਹੁਤ ਸੋਹਣੀਆਂ ਸਲਾਹਾਂ ਦਿੰਦੇ ਹੋ, ਠੀਕ ਹੈ?
ਮੈਂ ਸਲਾਹ ਮੈਂ ਤਾਂ ਗੱਲ
ਠੀਕ ਹੈ ਨਾ? ਸਾਡਾ ਘ- ਸਾਨੂੰ ਇਸ ਬੰਦੇ ਨੇ ਸਭ ਤੋਂ ਘਰ ਖੋਇਆ।
ਕੋਰਟ ਨੇ ਤੁਹਾਡਾ ਪਰਚਾ ਦਰਜ ਕੀਤਾ, ਕੋਰਟ ਨੇ ਤੁਹਾਡਾ ਸਾਰਾ ਕੁਝ ਕੀਤਾ।
ਹਾਂਜੀ।
ਕੋਰਟ ਨੇ ਵਧੀਆ ਕੰਮ ਕੀਤਾ ਨਾ?
ਬਿਲਕੁਲ
ਹੁਣ ਵੀ ਤੁਸੀਂ ਕੋਰਟ ਜਾ ਕੇ ਕਹੋ ਭਾਈ ਇਹ ਗੱਲ ਹੁੰਦੀ ਪਈ ਆ।
ਅੱਗੋਂ ਦੀ ਅੱਗੋਂ ਡੇਟਾ ਕਹਿ ਰਹੀ ਹਾਂ, ਪਹਿਲਾਂ ਹੀ ਇਹ ਆਪਣੀ ਪੈਸੇ ਦੀ ਪਾਵਰ ਦਾ ਮਿਸਯੂਜ਼ ਕਰ ਰਿਹਾ, ਹੁਣ ਇਹ ਕਾਂਗਰਸ ਪਾਰਟੀ ਵੀ ਇਹਦੀ ਹੈਲਪ ਕਰੂਗੀ, ਹੋਰ ਪਾਵਰ ਦਾ ਆਪਣਾ ਮਿਸਯੂਜ਼ ਕਰੂਗਾ, ਤੁਸੀਂ ਦੇਖ ਸਕਦੇ ਹੋ।